ਹਾਂਜੀ ਮਿੱਤਰੋ, ਸੰਗਰੂਰ ਖੜ੍ਹੇ ਆ ਮੰਡੀ ਦੇ ਵਿੱਚ ਨਾ, ਤੇ 1509 ਲੈ ਕੇ ਆਏ ਸੀ। ਪਹਿਲਾਂ ਬਰਨਾਲੇ ਵੇਚੀ ਸੀ ਤੇ ਅੱਜ ਲੈ ਕੇ ਆਏ ਆਪਾਂ ਸੰਗਰੂਰ। ਤੇ ਬੋਲੀ ਇੱਧਰਲੀ ਸਾਈਡ ਤੇ ਆ ਗਈ ਆਪਣੀ, ਉਹ ਪਈ ਆ ਢੇਰੀ ਇੱਧਰਲੀ ਸਾਈਡ ਤੇ, ਟਰੱਕ ਦੀ ਪਿਛਲੀ ਸਾਈਡ ਤੇ। ਇੱਧਰ ਨੂੰ ਬੋਲੀ ਆ ਗਈ ਆ, ਤੁਹਾਨੂੰ ਵਿਖਾਉਣਾ ਵੀ ਕੀ ਰੇਟ ਆ। ਬਾਕੀ ਉੱਧਰ ਪਹਿਲਾਂ ਆਪਣੀਆਂ ਦੋ ਢੇਰੀਆਂ ਲੱਗ ਚੁੱਕੀਆਂ ਨੇ ਤੇ ਬਰਨਾਲੇ ਨਾਲੋਂ ਜਿਹੜਾ ਬੋਲੀ ਦਾ ਰੇਟ ਆ ਉਹ ਬਹੁਤ ਜ਼ਿਆਦਾ ਫਰਕ ਹੈਗਾ ਬਈ। ਵੀਡੀਓ ਨੂੰ ਸ਼ੇਅਰ ਕਰੀ ਚਲੋ ਵੱਧ ਤੋਂ ਵੱਧ, ਜਿਹੜੇ ਜਿਹੜੇ ਵੀਰ ਜ਼ਿਮੀਂਦਾਰ ਭਰਾ ਦੇਖੀ ਜਾਂਦੇ ਵੀਡੀਓ ਨੂੰ ਨਾ, ਵੀਡੀਓ ਸ਼ੇਅਰ ਕਰ ਦਿਓ। ਜੀਰੀ ਆਉਂਦੀ ਵੀ ਬਹੁਤ ਆ, ਦੇਖੋ ਹਜੇ ਤੱਕ ਆਈ ਜਾਂਦੀ ਆ ਟਰਾਲੀਆਂ ਤੇ ਜਿਹੜੀ 1509 ਵਗੈਰਾ, 1121 ਵਗੈਰਾ ਜਿੰਨੀਆਂ ਵੀ ਲਾਈਆਂ ਨੇ ਬਾਸਮਤੀ, ਸਾਰੀਆਂ ਸੰਗਰੂਰ ਡਿੱਗਦੀ ਆ ਸਭ ਤੋਂ ਵੱਧ। ਤੇ ਤੁਹਾਨੂੰ ਆਪਾਂ ਰੇਟ ਵਗੈਰਾ ਦੇਖਦੇ ਆ ਵੀ ਕੀ ਬਣਦਾ ਗਾ। ਬਸ 3100।
5, 10, 15, 20, 25, 11, 21। 30, 35, 40, 50, 55, 60, 65, 70, 75, 80, 85, ਵੀਰੇ ਲਿਆ। 3285, 3285।
3285। 3285 ਮੁਸਲ। ਮੁਸਲ ਦਾ ਰੇਟ ਲੱਗਾ ਜੀ 3285 ਸੰਗਰੂਰ ਮੰਡੀ ਦੇ ਵਿੱਚ। ਅੱਜ ਦਾ ਰੇਟ ਆ ਜਿਹੜਾ 23 ਤਰੀਕ ਦਾ, 23 ਅਕਤੂਬਰ ਦਾ ਰੇਟ ਆ ਜਿਹੜਾ ਅੱਜ 3285 ਨੂੰ ਲੱਗਿਆ ਹੈਗਾ। ਤੇ ਉਹ ਪਰਲੀ ਮੰਡੀ ਦੇ ਵਿੱਚ ਉਧਰਲੀ ਚੱਲ ਪਿਆ ਹੁਣ।
ਕਿੱਥੇ ਗਿਆ ਵੀਰ ਮੋਹਣਾ ਵੀਰਾ?
1509 ਦੀ ਬੋਲੀ ਹੋ ਰਹੀ ਹੈ ਜੀ ਇੱਧਰ।
40, 50, 55, 3055 ਰੁਪਏ। 3055 ਬੋਲੇ ਬਾਊ ਜੀ, 3055 ਰੁਪਏ। ਫ੍ਰੀ ਹੈ ਮਰਾਇ।
ਮਾਰੀ ਵੀਰੇ ਹੱਥ, ਫ੍ਰੀ ਐ ਮਾਰੀ ਵੀਰੇ ਹੱਥ।
ਠੀਕ ਹੈ ਵਿੱਚੇ।
ਬੋਲੀ
ਰਲ ਲਗਾ ਦੇ।
100 ਘਟਾ ਕੇ ਲਿਖਾ ਦਈਏ।
ਹੁਣ ਆਹ ਕੀ ਭਾਅ ਹੋਈ ਹੈ?
ਚੱਲ 2955 ਲਿਖਾ ਦੇ, 3000।
2955 ਲਿਖ ਲੈ, 3055।
ਹੋ ਗਈ ਬੋਲੀ ਸਾਰੀ।
ਲਓ ਜੀ, 3055 ਨੂੰ ਲੱਗਿਆ 1509। ਹੁਣ ਇੱਧਰਲੀ ਢੇਰੀ ਤੇ ਆ ਗਈ ਬੋਲੀ।
5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 2900, 2900 ਰੁਪਏ।
ਲਓ ਜੀ, 2900 ਨੂੰ।
35, 40, 45, 50, 55, 60, 65, 70, 75, 80, 85, 90, 95, 3000। 5, 10, 15, 20, 25, 30, 3030 ਰੁਪਏ। 3030 ਰੁਪਏ।
ਲਓ ਜੀ, 3030 ਨੂੰ ਲੱਗੀ ਆ ਮਿੱਤਰੋ ਆਹ ਢੇਰੀ, 3030 ਨੂੰ 1509। 1509 ਜੀਰੀ ਦਾ ਰੇਟ ਸੀ ਜਿਹੜਾ 3130 ਰੁਪਏ, 40 ਰੁਪਏ, 3150 ਰੁਪਏ ਦੇ ਹਿਸਾਬ ਨਾਲ ਲੱਗੀ। ਜਿਹੜੀ ਮੁਸਲ ਆ ਗਈ, ਇਹ 3285 ਰੁਪਏ ਨੂੰ ਲੱਗੀ ਆ ਮਿੱਤਰੋ। ਮੁਸਲ ਦਾ ਰੇਟ ਜਿਹੜਾ ਵੱਧਦਾ ਹੈਗਾ ਨਾ, 1121 ਵਗੈਰਾ ਦਾ ਇਹਨਾਂ ਦਾ ਰੇਟ ਵੱਧਦਾ। ਤੇ ਬੋਲੀ ਜਿਹੜੀ ਹੁਣ ਇੱਧਰ ਨੂੰ ਉੱਤੋਂ ਚੱਲੀ ਜਾਂਦੀ ਆ, ਆਜੋ ਕਰਾਂ ਤੁਹਾਨੂੰ ਵਿਖਾਈ ਨਾ ਸੰਗਰੂਰ ਮੰਡੀ ਦਾ ਰੇਟ ਆ। ਬਰਨਾਲੇ ਦੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਬਰਨਾਲੇ 2500-2600 ਨੂੰ ਭਾਲਦੇ ਨੇ ਤੇ ਇੱਥੇ ਇਹਦੇ 3000, 31, 3200 ਨੂੰ ਰੇਟ ਹੈਗਾ, ਉਹ ਚੱਲਦਾ ਹੈਗਾ।
2705।
10, 15, 20, 25, 30, 35, 40, 45, 50, 55, 60, 65, 70, 75, 80, 85, 90, 95, 2800। 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 2900, 2900, 2900, 2900, 2900 ਰੁਪਏ। ਬੀੜੀ ਰਾਇ ਚ ਲਿਖੋ ਯਾਰ।
ਲਓ ਜੀ, 2900 ਨੂੰ ਲੱਗੀ ਹੈ ਜੀ 1500 ਨੂੰ, 2900 ਨੂੰ।
ਇੱਧਰ ਆ ਜਾ, ਇੱਧਰ, ਇੱਧਰ ਅਰਜੁਨ। 150 ਤੋਂ ਵੱਧ ਹੋਊਗੀ ਹਰਦੀਪ, ਦੋ ਟਰਾਲੀਆਂ ਨੇ ਵੀਰੇ, 200, 225 ਬੋਰੀ ਆ।
ਹਾਂ ਹਾਂ ਲਓ ਜੀ, ਆਹ ਢੇਰੀਆਂ ਦੋਵੇਂ ਇਕੱਠੀਆਂ ਲਿਖ ਲਓ। 55, 75, 80, 85, 90, 95, 2800। ਰੋਲ 5, 25, 30, 50, 55, 75, 80, 85, 90, 95, 2900। 5, 10, 15, 20, 25, 30, 35, 50, 55, 75, 80, 85, 90, 95, 3000। 5, 10, 15, 20, 25, 30, 35, 40, 45, 50, 55, 75, 80, 85, 90, 95, 3100।
ਬੋਲੋ ਜੀ, ਬੋਲੋ।
3100 ਰੁਪਏ।
ਬੋਲੋ ਜੀ।
3100 ਨੂੰ ਜੀ। 1885।
ਇਹਦੀ ਬੋਲੀ ਕਰਾ ਲਓ, ਇਹਦੀ ਬੋਲੀ ਕਰਾ ਲਓ।
1885 ਸੀ ਇਹ।
3100 ਕਿਹਨੂੰ ਸੀ ਇਹ?
ਕਿਹੜਾ ਵੀ ਹੈ ਇਹ?
65, 70, 2970, 75, 80, 85, 90, 95, 95, 2995 ਰੁਪਏ। ਸੰਦੀਪ ਰਾਏ ਚ ਲਿਖੋ। ਕਿਹੜੀ ਰਹਿ ਗਈ?
ਆ ਜਾ ਇੱਧਰ, ਆ ਜਾ ਇੱਧਰ, ਆ ਜਾ ਇੱਧਰ।
ਚਲੋ ਚਲੋ ਚਲੋ, ਜ਼ਿਮੀਦਾਰ ਯਾਰ ਆਪਦੀ ਆਪਦੀ ਢੇਰੀ ਲਵੇ ਹੋ ਜਾ ਬਾਈ ਯਾਰ। ਆਹ ਵੀ ਕਰ ਸਾਰਾ।
ਉਹ ਦੇਖੀ ਪਰੇ ਦੇਖ ਕੇ ਬਸ ਲੰਘ ਜਾ ਬਰਾ।
2800 ਜੀ, 2800।
ਪੰਜ ਪੰਜ।
5, 10, 15, 20, 25, 30, 35, 50, 55, 75 ਜੀ, 2900 ਜੀ। 5, 10, 15, 20, 25, 95 ਜੀ, 3000, 35, 40, 45, 50, 55, 60,
95, 35, 45। ਬੋਲੋ ਜੀ, ਬੋਲੋ।
3060, 65, 70,
ਆ ਟੋਪੀ ਵਾਲੇ ਮੁੰਡੇ ਨੂੰ।
70, 75, 80, 3080 ਰੁਪਏ। ਪੀੜੀ ਰਾਇਤ ਲਿਖੀ, ਹੋਰ ਕਿਹੜੀ ਹੈ?
ਲਓ ਜੀ, 3080।
ਚਲੋ ਬਾਈ ਅੱਗੇ।
ਲਓ ਜੀ, ਆਪਣੀ ਵਾਰੀ ਵੀ ਆ ਗਈ, ਵਾਰੀ ਆ ਗਈ।
ਕੈਮਰਾ ਕਿਵੇਂ
ਲਓ ਜੀ, ਆਪਣੀ ਵਾਰੀ ਆ ਗਈ ਤੇ ਚੱਕੋ ਜੀ ਆਪਣੀ ਢੇਰੀ ਤੇ।
ਉਰੇ ਢੇਰੀ ਲਿਆ ਓਏ, ਪੰਜਾ ਲਿਆ ਉਰੇ। ਪੰਜਾ ਲਿਆ ਉਰੇ। ਅੱਜ ਨਾਲ ਸਾਰਾ ਮਾਲ ਆਊਗਾ, ਆਟਾ ਹੀ 300 ਬੋਰੀ ਹੈ ਬਾਊ ਜੀ।
ਸਾਰਾ ਆਊਗਾ, ਸਾਰਾ ਆਊਗਾ।
2800 ਜੀ, 3000 ਜੀ,
ਅਮਰਜੀਤ ਦੀ 3000 ਹੀ ਬੋਲ ਇਹਨੂੰ।
3000,
5 ਜੀ, 35, 40, 50, 3050,
35, 50, ਲਿਖ।
55, 60, 65, 70, 3070 ਵੀਡੀਓ ਲਿਆ।
60, 70।
ਇਹ ਮਹਾਰਾਜ ਸੰਦੀਪ ਰਾਏ ਜੀ, 3070 ਰੁਪਏ।
ਚੱਲ ਸ਼ੋਭਰਾਜ ਚ ਕਰ ਦੇ।
ਸੋ ਪ੍ਰਾਈਸ ਕਰੋ। ਹਾਂ ਵਕੀਲਾ,
3070 ਜੀ।
ਹਾਂ ਜੋੜੂ
ਹਾਂਜੀ ਤਾਂ ਐਫਸੀਏ ਫੜਤੇ ਆ ਬਾਈ, ਅੱਧਾ ਪੌਣਾ ਘੰਟਾ ਲੱਗ ਜੂ।
ਕਿਹੜਾ
ਇਹ ਬੰਦੇ ਨੇ 3070।
ਹਾਂ।
ਠੀਕ ਹੈ।
ਕਿੰਨਾ ਕੱਟਾ ਹੋਊਗਾ ਇਹ?
ਮੂੰਹ ਬੰਨੀ ਖੜਾ, ਗਰਦ ਚੜਦੀ ਆ।
ਉਹ 300, 300।
300 ਗੱਟੇ ਵਾਂਗੂ ਹੋਊਗਾ।
300 ਤਾਂ ਕਰ ਹੀ ਲਿਆ।
ਉਹ ਨਹੀਂ, ਫੋਟੋ ਫੋਟੋ ਨਹੀਂ ਪਾਉਣੀ।
ਚਲੋ।
ਉਹ ਪੈ ਗਈ, ਪੈ ਗਈ।
ਲਓ ਜੀ, 1509 3070 ਨੂੰ ਲੱਗੀ ਆ। ਤੇ ਇਹ ਸੀ ਸੰਗਰੂਰ ਮੰਡੀ ਦੀ ਬੋਲੀ ਨਾ, ਤੇ ਬਾਕੀ ਹੁਣ ਉਹ ਗਾਹਾਂ ਵਾਲੀ ਸਾਈਡ ਉਧਰ ਲੰਘ ਗਈ ਬੋਲੀ। ਤੇ ਬਾਕੀ ਵੀਡੀਓ ਨੂੰ ਮਿੱਤਰੋ ਕਰ ਦਿਓ ਸ਼ੇਅਰ, ਹੈ ਨਾ। ਧੰਨਵਾਦ ਜੀ।